ਪਿੰਡ ਜੱਲੋਕੇ ਵਿਖੇ ਲੱਗੀ ਰੇਤਾ ਦੀ ਖੱਡ ਨੂੰ ਬੰਦ ਕਰਵਾਉਣ ਲਈ ਵੱਖ-ਵੱਖ ਜਥੇਬੰਦੀਆਂ ਨੇ ਲਾਇਆ ਰੇਤਾ ਦੀ ਖੱਡ ਦੇ ਨਜ਼ਦੀਕ ਧਰਨਾ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਜੱਲੋਕੇ ਵਿਖੇ ਅੱਜ ਦਿਨ ਬੁੱਧਵਾਰ ਤਕਰੀਬਨ ਤਿੰਨ ਵਜੇ ਦੇ ਕਰੀਬ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਪਿੰਡ ਜੱਲੋਕੇ ਵਿਖੇ ਚੱਲ ਰਹੀ ਰੇਤਾ ਦੀ ਖੱਡ ਨੂੰ ਬੰਦ ਕਰਵਾਉਣ ਲਈ ਇੱਕ ਵਿਸ਼ਾਲ ਧਰਨਾ ਦਿੱਤਾ ਗਿਆ, ਜਿਸ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਹਿੱਸਾ ਲਿਆ। ਇਸ ਉਪਰੰਤ ਗੱਲਬਾਤ ਕਰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਪ੍ਰਧਾਨ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ੋਨ ਵਲਟੋਹਾ ਦੇ ਪ੍ਰਧਾਨ ਮਿਹਰ ਸਿੰਘ ਤਲਵੰਡੀ ਅਤੇ ਇੰਦਰਜੀਤ ਸਿੰਘ ਕੋਟਬੁੱਢਾ ਨੇ ਦੱਸਿਆ ਕਿ ਇਹ ਰੇਤਾ ਦੀ ਖੱਡ ਨਾਲ ਜਿੱਥੇ ਕਿਸਾਨਾਂ ਦੀਆਂ ਫਸਲਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ, ਉੱਥੇ ਹੀ ਇਸ ਦਰਿਆ ਦੇ ਪਾਣੀ ਨਾਲ ਵੱਡੇ ਪੱਧਰ ਤੇ ਕਈ ਪਿੰਡਾਂ ਨੂੰ ਢਾਹ ਲੱਗੇਗੀ, ਜਿਸ ਨੂੰ ਦੇਖਦੇ ਹੋਏ ਉਹਨਾਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਇਸ ਰੇਤਾ ਦੀ ਖੱਡ ਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ, ਨਹੀਂ ਤਾਂ ਜਥੇਬੰਦੀਆਂ ਵੱਡੇ ਪੱਧਰ ਤੇ ਸੰਘਰਸ਼ ਉਲੀਕਣਗੀਆਂ।
ਪਰ ਉਦੋਂ ਵੀ ਭਰਾਓ ਸਾਰੇ ਇਲਾਕੇ ਨੇ ਔਰ ਇਸ ਗੱਲ ਦੀ ਚਰਚਾ ਕੀਤੀ ਕਿ ਸਾਡਾ ਵੱਡੇ ਪੱਧਰ ਤੇ ਨੁਕਸਾਨ ਆ। ਔਰ ਜੱਲੋਕੇ ਭਰਾਵਾਂ ਨੇ ਗੁਰਦੁਆਰਾ ਸਾਹਿਬ ਲਾਗੇ ਧਰਨਾ ਲਾ ਦਿੱਤਾ। ਦੂਜੇ ਪਾਸੇ ਜਿਹੜੇ ਸਰਕਾਰ ਦੇ ਅਧਿਕਾਰੀ ਸੀ, ਸਰਦਾਰ ਗੁਰਮੁਖ ਸਿੰਘ ਬਲੇਰ, ਔਰ ਉਹਦੇ ਵੱਲੋਂ ਸੱਦਾ ਪੱਤਰ ਆ ਗਿਆ ਕਿ ਜਿਹੜੇ ਜੱਲੋਕਿਆਂ ਦੇ ਲੋਕ ਬੈਠੇ ਆ, ਉਹਨਾਂ ਦੀਆਂ ਕੁੱਟ ਕੇ ਪੱਗਾਂ ਲਾਹ ਦਿਓ। ਔਰ ਕੋਟ ਬੁੱਢੇ ਜਥੇਬੰਦੀ ਕੋਲੇ ਬੰਦੇ ਪੁੱਜੇ ਔਰ ਉਹਨਾਂ ਨੇ ਇਹ ਗੱਲ ਰੱਖੀ ਕਿ ਸਾਨੂੰ ਤਾਂ ਸੁਣਿਆ ਇੱਥੋਂ ਤੱਕ ਆ ਗਿਆ, ਅਸੀਂ ਤਾਂ ਮਾਰੇ ਗਏ, ਪਰ ਜੇ ਜਥੇਬੰਦੀਆਂ ਦੇ ਹੁੰਦਿਆਂ ਕੋਈ ਕਿਸੇ ਦਾ ਨੁਕਸਾਨ ਹੋਵੇ ਤਾਂ ਬਹੁਤ ਮਾੜੀ ਗੱਲ। ਔਰ ਉਸ ਸਮੇਂ ਆਣ ਕੇ ਹੋਇਆ ਵੀ ਏਦਾਂ, ਬੜਾ ਜ਼ੋਰ ਵਿਖਾਇਆ ਕੈਰੋਂ ਦੇ ਪਰਿਵਾਰ ਨੇ ਔਰ ਬੇਸਬਾਲ, ਡਾਂਗਾਂ, ਬੜਾ ਕੁਛ। ਔਰ ਜਿਹੜੇ ਗੈਰਤ ਵਾਲੇ ਲੋਕ ਉਦੋਂ ਵੀ ਉੱਥੇ ਥੋੜੇ ਜਿਹੇ ਬੈਠੇ ਦਿੱਸੇ। ਫਿਰ ਆਣ ਕੇ ਮੋਰਚਾ ਸੰਭਾਲਿਆ ਔਰ ਉਹਨਾਂ ਨੂੰ ਵੱਡਾ ਹੱਲਾ ਮਾਰ ਕੇ ਔਰ ਉਹਨਾਂ ਨੂੰ ਇੱਥੋਂ ਅਲਵਿਦਾ ਕੀਤਾ। ਔਰ ਉਹੋ ਹੀ ਰੇਤਾ, ਉਹੋ ਹੀ ਲੋਕ।
ਮੰਗ ਕੇ ਵੇਖ ਲਿਆ, ਰੋਜ਼ ਪਾ ਕੇ ਵੇਖਾਂਗੇ। ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਮੁਰਦਾ ਰੱਖ ਦਿਆਂਗੇ। ਪੰਜਾਬ ਦੀ ਗੁੰਡੀ ਸਰਕਾਰ ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਜੱਲੋਕੇ ਰੇਤਾ ਦੀ ਖੱਡ ਤੇ ਧਰਨਾ ਲਾਇਆ ਗਿਆ, ਕੀ ਮਸਲਾ ਕੀ ਹੈ ਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਪਿਛਲੇ ਦਿਨਾਂ ਦੇ ਵਿੱਚ ਪਿੰਡ ਜੱਲੋਕੇ ਤੋਂ ਸਾਹਮਣੇ ਦਰਿਆ ਦੇ ਵਿੱਚ ਖੱਡ ਚੱਲ ਰਹੀ ਆ, ਜਿਹਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਾ ਵੀ ਲੀਗਲ ਆ ਕਿ ਅਨਲੀਗਲ ਆ। ਜਥੇਬੰਦੀਆਂ ਕੋਲੇ ਪੈਲੀਆਂ ਵਾਲੇ ਲੋਕ ਆ ਕੇ ਢਾਈ ਮਾਰ ਕੇ ਰੋ ਪਏ ਕਿ ਸਾਡੀਆਂ ਪੈਲੀਆਂ ਜਿਹੜੀਆਂ ਉਹ ਬਰਬਾਦ ਹੋ ਰਹੀਆਂ ਵਾ, ਸਾਡਾ ਕੋਈ ਹੱਲ ਕੱਢਿਆ ਜਾਵੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਔਰ ਕੋਟ ਬੁੱਢਾ ਸੰਘਰਸ਼ ਕਮੇਟੀ ਔਰ ਹੋਰ ਦੋ ਤਿੰਨ ਜਥੇਬੰਦੀਆਂ ਜਿਹੜੀਆਂ ਇਸ ਇਲਾਕੇ ਦੇ ਵਿੱਚ ਵਿਚਰ ਰਹੀਆਂ ਵਾ, ਹੜ੍ਹ ਪੀੜਤ ਜਥੇਬੰਦੀ, ਸਾਰਿਆਂ ਨੇ ਇੱਕ ਫੈਸਲਾ ਕੀਤਾ ਕਿ ਪਤਾ ਕੀਤਾ ਜਾਵੇ ਕਿ ਜਿਹੜੀ ਇਹ ਖੱਡ ਵਾ, ਇਹ ਜਿਹੜੀ ਖੱਡ ਆ, ਇਹ ਅਨਲੀਗਲ ਹੈ ਕਿ ਲੀਗਲ ਆ। ਇਹਦੇ ਤੇ ਪਤਾ ਕੀਤਾ ਗਿਆ, ਕੋਈ ਵੀ ਡਾਕੂਮੈਂਟ ਨਹੀਂ ਦਿੱਤਾ ਗਿਆ। ਪੰਜੀ ਤਰੀਕ ਨੂੰ ਜਥੇਬੰਦੀਆਂ ਨੇ ਧਰਨੇ ਦਾ ਐਲਾਨ ਕੀਤਾ, ਜਿਹਦੇ ਅੱਜ ਸਵੇਰ ਤੋਂ ਹੀ ਪ੍ਰਸ਼ਾਸਨ ਵਿੱਚ ਰਿਹਾ ਪਰ ਕੋਈ ਹੱਲ ਨਹੀਂ ਨਿਕਲਿਆ। ਇਸ ਵੇਲੇ ਅਸੀਂ ਹੁਣ ਖੱਡ ਦੇ ਅੱਗੇ ਜਾ ਕੇ ਧਰਨਾ ਲਾਇਆ ਵਾ। ਧਰਨੇ ਦੇ ਵਿੱਚ ਪਿੰਡ ਕੋਟਬੁੱਢੇ ਦੀ ਸੰਗਤ ਔਰ ਇਲਾਕੇ ਦੀ ਸੰਗਤ ਆ, ਜਲੋਕਿਆਂ ਦੀ ਸੰਗਤ ਆ, ਤੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ, ਜੇ ਖੱਡ ਲੀਗਲ ਆ, ਅਨਲੀਗਲ ਨਹੀਂ, ਸਾਡੇ ਨਾਲ ਬੈਠ ਕੇ ਪ੍ਰੋਪਰ ਜੋ ਸਹੂਲਤਾਂ ਚਾਹੀਦੀਆਂ ਉਹ ਖੱਡ ਤੇ ਵਿਖਾ ਦਿੱਤੀਆਂ ਜਾਣ ਤੇ ਖੱਡ ਚਲਾਉਣ ਲਈ ਜਿਹੜੇ ਪਿੰਡ ਦੇ ਜੱਲੋਕਿਆਂ ਦੇ ਲੋਕ ਆ ਉਹਨਾਂ ਨੂੰ ਜਲੀਲ ਨਾ ਕੀਤਾ ਜਾਵੇ। ਸੌ ਸੌ ਰੁਪਈਆ ਦਿਹਾੜੀ ਤੇ ਲਾ ਕੇ ਉਹਨਾਂ ਨੂੰ ਹੱਕ ਦਿੱਤਾ ਜਾਵੇ, ਉਹਨਾਂ ਦਾ ਹੱਕ ਬਣਦਾ ਵਾ ਉਹ ਰੇਤਾ ਦੀ ਟਰਾਲੀ ਕੱਢਣ, ਉਹ ਜਿਹੜੇ ਸ਼ਹਿਰ 'ਚ ਮਰਜ਼ੀ ਵੇਚਣ, ਉਹਨਾਂ ਨੂੰ ਹੱਕ ਦਿੱਤਾ ਜਾਵੇ। ਇਹ ਸਾਡੀ ਪ੍ਰਸ਼ਾਸਨ ਕੋਲੋਂ, ਡੀਸੀ ਸਾਹਿਬ ਕੋਲੋਂ ਔਰ ਸਰਕਾਰ ਕੋਲੋਂ ਮੰਗ ਆ। ਜੇ ਹੱਕ ਨਾ ਦਿੱਤਾ ਤੇ ਇਹਦੇ ਲਈ ਇਹ ਧਰਨਾ ਹੋਰ ਵੀ ਰੂਪ ਧਾਰਨ ਕਰ ਸਕਦਾ।
ਆਪਣਾ ਤੇ
ਮੈਂ ਜੀ ਤਰਲੋਚਨ ਸਿੰਘ ਨਾਇਬ ਤਹਿਸੀਲਦਾਰ ਖੇਮਕਰਨ ਪੱਟੀ। ਮੈਂ ਮਾਨਯੋਗ ਡੀ ਸਾਹਿਬ ਦੇ ਹੁਕਮ ਨਾਲ ਇੱਥੇ ਆਇਆ। ਉਹਨਾਂ ਨੇ ਮੈਨੂੰ ਭੇਜਿਆ ਕਿ ਉੱਥੇ ਧਰਨਾ ਮਾਈਨਿੰਗ ਹੋ ਰਹੀ ਆ। ਮੈਂ ਆਣ ਕੇ ਦੁਬਾਰਾ ਇੱਥੇ ਚੈੱਕ ਕੀਤਾ, ਫਿਰ ਉੱਪਰ ਉਹਨਾਂ ਕੋਲ ਮਾਈਨਿੰਗ ਵਾਲਿਆਂ ਕੋਲ ਗਿਆ, ਫਿਰ ਉਹ ਦੁਬਾਰਾ ਕਾਗਜ਼ ਪੱਤਰ ਉਹਨਾਂ ਨੇ ਲਏ। ਕਾਗਜ਼ ਪੱਤਰ ਬਿਲਕੁਲ ਲੀਗਲ ਹੈਗੇ ਆ। ਬਾਕੀ ਜਿਹੜੇ ਪਿੰਡ ਵਾਲੇ ਸਾਰੇ ਸਹਿਮਤ, ਜੱਲੋਕੇ ਪਿੰਡ ਵਾਲੇ ਸਾਰੇ ਸਹਿਮਤ ਆ ਕਿ ਅਸੀਂ ਇੱਥੇ ਸਾਨੂੰ ਰੁਜ਼ਗਾਰ ਮਿਲਿਆ ਤੇ ਸਾਡਾ ਰੁਜ਼ਗਾਰ ਨਾ ਖੋਇਆ ਜਾਵੇ।
ਤੇ ਕੋਈ ਸ਼ਰਾਰਤੀ ਤੱਤਵ ਨਹੀਂ?
ਹਾਂਜੀ, ਫਿਰ ਅਸੀਂ ਇਹਨਾਂ ਨੂੰ ਦੋਵਾਂ ਟਾਈਮ ਸਮਝਾ ਕੇ ਫਿਰ ਅਸੀਂ ਟਾਈਮ ਬੁੱਧਾ ਦਾ ਰੱਖਿਆ ਬਾਰਾਂ ਵਜੇ ਦਾ, ਪੱਟੀ ਦਾ ਐਸਡੀਐਮ ਦਫ਼ਤਰ, ਉਹਦੇ 'ਚ ਸਾਰੀ ਗੱਲਬਾਤ ਇਹਨਾਂ ਨੂੰ ਕਲੀਅਰ।
ਜਿਹੜੀ ਗਲਤ ਫਹਿਮੀ
ਹਾਂ, ਗਲਤਫਹਿਮੀ ਜਿਹੜੀ ਦੂਰ ਕਰ।
ਸਰਕਾਰ ਸਾਈਡ ਤੁਸੀਂ ਕੀ ਅ, ਸਮਝਦੇ ਹੋ, ਸਰਕਾਰ ਸਾਈਡ ਤੋਂ ਜੇ ਇਸ ਤਰੀਕੇ ਦਾ ਕਰਦੇ ਆ ਤੇ ਕੋਈ ਅ, ਕੋਈ ਨਾ ਕੋਈ ਐਕਸ਼ਨ ਜਾਂ ਕੋਈ ਕਿਸ ਤਰੀਕੇ ਨਾਲ ਸਮਝਾਇਆ ਜਾ ਸਕਦਾ ਇਹਨਾਂ ਨੂੰ?
ਜਿਹੜੇ ਵੇਖੋ ਜੀ ਕਾਗਜ਼ ਪੱਤਰ ਉਹ ਤੇ ਅਸੀਂ ਜੈਨੂਅਨ, ਬਿਲਕੁਲ ਰਾਈਟ ਆ,
ਜੈਨੂਅਨ।
ਹਾਂ।
ਅਸੀਂ ਉਸ ਚੀਜ਼ ਨੂੰ ਮੰਨਦੇ ਹਾਂ।
ਠੀਕ ਹੈ, ਜਿਹੜੀ ਗਲਤ ਜਿਹੜੀ ਗਲਤ ਫਹਿਮੀ ਸੀ ਉਹ ਦੂਰ ਹੋਏਗੀ।
ਸਰਕਾਰ ਹਾਂ ਹਾਂ ਦੂਰ ਹੋ ਗਈ ਹਾਂ।
ਠੀਕ।